ਗੈਂਗਸਟਰ ਰੋਮਿਲ ਵੋਹਰਾ ਦਾ ਐਨਕਾਊਂਟਰ, ਅਪਰਾਧ ਜਗਤ ਦਾ ਬੇਤਾਜ ਬਾਦਸ਼ਾਹ ਬਣਨ ਦਾ ਦੇਖਦਾ ਸੀ ਸੁਪਨਾ। ਯਮੁਨਾਨਗਰ ਦੇ ਖੇਤੀ ਲੱਖਾ ਸਿੰਘ ਵਿੱਚ ਹੋਈ ਤੀਰੇ ਕਤਲ ਕੇਸ ਦਾ ਸੀ ਦੋਸ਼ੀ ਅਤੇ ਸ਼ਾਹਬਾਦ ਵਿੱਚ ਇੱਕ ਸ਼ਰਾਬ ਕਾਰੋਬਾਰੀ ਦੇ ਕਤਲ ਵਿੱਚ ਲੋੜੀਂਦਾ ਸੀ ਰੋਮਿਲ। ਬਿਲਾਸਪੁਰ ਯਮੁਨਾਨਗਰ ਵਿੱਚ ਆਈਐਲਟੀ ਸੈਂਟਰ ਤੇ ਗੋਲੀਆਂ ਚਲਾਉਣ ਦਾ ਵੀ ਦੋਸ਼ੀ ਸੀ ਰੋਮਿਲ ਵੋਹਰਾ। ਹਰਿਆਣਾ ਸਰਕਾਰ ਨੇ ਰੋਮਿਲ ਵੋਹਰਾ ਤੇ ਰੱਖਿਆ ਸੀ ਦੋ ਲੱਖ ਰੁਪਏ ਦਾ ਇਨਾਮ। ਹਰਿਆਣਾ ਐਸਟੀਐਫ ਅਤੇ ਦਿੱਲੀ ਪੁਲਿਸ ਸੈੱਲ ਦੇ ਸਾਂਝੇ ਆਪਰੇਸ਼ਨ ਨਾਲ ਹੋਇਆ ਰੋਮਿਲ ਵੋਹਰਾ ਦਾ ਐਨਕਾਊਂਟਰ। ਦਿੱਲੀ ਹਰਿਆਣਾ ਸਰਹੱਦ ਤੇ ਰੋਮਿਲ ਵੋਹਰਾ ਦਾ ਹੋਇਆ ਪੁਲਿਸ ਨਾਲ ਮੁਕਾਬਲਾ। ਮੁਕਾਬਲੇ ਵਿੱਚ ਦੋ ਐਸਟੀਐਫ ਦੇ ਮੁਲਾਜ਼ਮ ਘਾਇਲ ਹੋਏ ਨੇ। ਤੇ ਦੱਸ ਦਈਏ ਕਿ ਰੋਮਿਲ ਵੋਹਰਾ ਕਈ ਮਾਮਲਿਆਂ ਦੇ ਵਿੱਚ ਲੋੜੀਂਦਾ ਸੀ ਤੇ ਉਸ ਤੇ ਪੁਲਿਸ ਨੇ ਜਿਹੜਾ ਸੀ ਉਹ ਦੋ ਲੱਖ ਰੁਪਏ ਦਾ ਇਨਾਮ ਵੀ ਰੱਖਿਆ ਸੀ। ਹਾਈ ਪ੍ਰੋਫਾਈਲ ਹੱਤਿਆਕਾਂਡ ਤੇ ਤਿੰਨ ਹੋਰ ਥਾਵਾਂ ਤੇ ਫਾਇਰਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਵਾਂਟਡ ਰੋਮਿਲ ਵੋਹਰਾ ਹਰਿਆਣਾ ਦਿੱਲੀ ਤੇ ਬਾਰਡਰ ਤੇ ਐਸਟੀਐਫ ਦੇ ਨਾਲ ਹੋਈ ਮੁੱਠਭੇੜ ਦੇ ਵਿੱਚ ਮੰਗਲਵਾਰ ਨੂੰ ਮਾਰਿਆ ਗਿਆ। ਕਰਨਾਲ ਤੇ ਗੁਰੂਗ੍ਰਾਮ ਹਰਿਆਣਾ ਸਪੈਸ਼ਲ ਟਾਸਕ ਫੋਰਸ ਦੇ ਸਾਂਝੇ ਆਪਰੇਸ਼ਨ ਦੇ ਨਾਲ ਕੁਖਿਆਤ ਗੈਂਗਸਟਰ ਰੋਮਿਲ ਵੋਹਰਾ ਨੂੰ ਮਾਰ ਦਿੱਤਾ ਹੈ ਤੇ ਇਸ ਮੁੱਠਭੇੜ ਦੇ ਵਿੱਚ ਦੋ ਜਿਹੜੇ ਨੇ ਉਹ ਐਸਟੀਐਫ ਦੇ ਜਵਾਨਾਂ ਨੂੰ ਵੀ ਗੋਲੀਆਂ ਲੱਗੀਆਂ ਹਨ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਪੁਲਿਸ ਦੇ ਲਈ ਸਰਦਰਦ ਬਣਿਆ ਯਮੁਨਾਨਗਰ ਦੇ ਕਾਂਸਾਪੁਰ ਦੇ ਅਸ਼ੋਕ ਵਿਹਾਰ ਕਲੋਨੀ ਨਿਵਾਸੀ ਰੋਮਿਲ ਵੋਹਰਾ ਨੂੰ ਫੜਨ ਦੇ ਲਈ ਅੰਬਾਲਾ ਪੁਲਿਸ ਵੀ ਅਲਰਟ ਤੇ ਸੀ ਤੇ ਘੋਸ਼ਿਤ ਵਾਂਟਡ ਇਸ ਅਪਰਾਧੀ ਦੇ ਸਿਰ ਤੇ ਸਰਕਾਰ ਵੱਲੋਂ ਦੋ ਲੱਖ ਰੁਪਏ ਦਾ ਇਨਾਮ ਵੀ ਜਿਹੜਾ ਸੀ ਉਹ ਰੱਖਿਆ ਗਿਆ ਸੀ ਤੇ ਲਗਾਤਾਰ ਇਸ ਦੇ ਪੋਸਟਰ ਵੀ ਉਹ ਕਈ ਥਾਵਾਂ ਤੇ ਚਿਪਕਾਏ ਗਏ ਸੀ। ਦੱਸ ਦਈਏ, ਰੋਮਿਲ ਵੋਹਰਾ ਤੇਰਾਂ ਜੂਨ ਨੂੰ ਸ਼ਾਹਬਾਦ ਦੇ ਸ਼ਾਂਤਨੂ ਹੱਤਿਆਕਾਂਡ ਮਾਮਲੇ ਦੇ ਵਿੱਚ ਵੀ ਆਰੋਪੀ ਸੀ। ਇਸ ਤੋਂ ਇਲਾਵਾ ਆਰੋਪੀ ਨੇ ਪੰਦਰਾਂ ਮਈ ਨੂੰ ਯਮੁਨਾਨਗਰ ਦੇ ਬਿਆਸਪੁਰ ਵਿਖੇ ਇੱਕ ਆਈਲੈਟਸ ਸੈਂਟਰ ਤੇ ਵੀ ਤਾਬੜਤੋੜ ਪੰਦਰਾਂ ਫਾਇਰ ਕੀਤੇ ਸੀ। ਇਸ ਤੋਂ ਪਹਿਲਾਂ ਛੱਬੀ ਦਸੰਬਰ ਨੂੰ ਖੇਤੀ ਗਾਂਵ ਲੱਖਾ ਸਿੰਘ ਤੇ ਵੀ ਫਾਇਰਿੰਗ ਕੀਤੀ ਸੀ ਅਤੇ ਇਸ ਤੇ ਪਹਿਲਾਂ ਜਗਾਧਰੀ ਬੱਸ ਅੱਡੇ ਦੇ ਨਿਕਟ ਇਸ ਆਰੋਪੀ ਨੇ ਫਾਇਰਿੰਗ ਕੀਤੀ ਸੀ ਤੇ ਪੁਲਿਸ ਦਾ ਦਾਅਵਾ ਸੀ ਕਿ ਸ਼ਾਤਿਰ ਆਰੋਪੀ ਬੱਸ ਤੇ ਟ੍ਰੇਨ ਤੇ ਸਫ਼ਰ ਕਰਦੇ ਵੇਲੇ ਨਾਲ ਬੈਠੇ ਲੋਕਾਂ ਦੇ ਵਾਈਫਾਈ ਦਾ ਇਸਤੇਮਾਲ ਕਰਦਾ ਸੀ ਤੇ ਉਹਨਾਂ ਦੇ ਵਾਈਫਾਈ ਮਿਲਣ ਤੋਂ ਬਾਅਦ ਹੀ ਕਿਸੇ ਹੋਰ ਅਪਰਾਧੀ ਨਾਲ ਗੱਲਬਾਤ ਕਰਦਾ ਸੀ, ਤਾਂ ਕਿ ਪੁਲਿਸ ਨੂੰ ਕਾਲਿੰਗ ਤੋਂ ਬਾਅਦ ਵਾਈਫਾਈ ਟਰੇਸ ਕਰਦੇ ਹੋਏ ਪਹੁੰਚੇ ਤਾਂ ਅਗਿਆਤ ਵਿਅਕਤੀ ਜਾਂ ਫਿਰ ਹੋਰ ਕੋਈ ਫੜਿਆ ਜਾਵੇ ਤੇ ਪੁਲਿਸ ਨੂੰ ਕੋਈ ਠੋਸ ਸਬੂਤ ਨਾ ਮਿਲੇ। ਤੇ ਚਰਚਾ ਦੇ ਆਧਾਰ ਤੇ ਜਦੋਂ ਪੁਲਿਸ ਲਗਾਤਾਰ ਇਸ ਦੀ ਛਾਣਬੀਣ ਕਰ ਰਹੀ ਸੀ ਤੇ ਹੁਣ ਰੋਮਿਲ ਵੋਹਰਾ ਦਾ ਹਰਿਆਣਾ ਤੇ ਦਿੱਲੀ ਪੁਲਿਸ ਨੇ ਸਾਂਝਾ ਆਪਰੇਸ਼ਨ ਕਰਦੇ ਹੋਏ ਇਸ ਦਾ ਇਨਕਾਊਂਟਰ ਕਰ ਦਿੱਤਾ ਹੈ।